ਵੈਸਟ ਇੰਡੀਜ਼ ਖਿਲਾਫ ਦੂਜੇ ਟੈਸਟ ਮੈਚ ਦਾ ਪਹਿਲਾ ਦਿਨ ਭਾਰਤੀ ਗੇਂਦਬਾਜ਼ਾਂ ਦੇ ਨਾਮ ਰਿਹਾ। ਆਰ ਅਸ਼ਵਿਨ ਦੀ ਫਿਰਕੀ 'ਚ ਫਸ ਇੱਕ ਸੌ ਬਾਨਵੇਂ ਦੌੜਾਂ ਤੇ ਢੇਰ ਹੋ ਗਈ ਵੈਸਟ ਇੰਡੀਜ਼ ਦੀ ਟੀਮ। ਆਰ ਅਸ਼ਵਿਨ ਨੇ ਪਹਿਲੇ ਦਿਨ ਪੰਜ ਵਿਕਟਾਂ ਝਟਕ ਕੇ ਭਾਰਤ ਲਈ ਇਹ ਕਾਮਯਾਬੀ ਹਾਸਲ ਕੀਤੀ। ਵਧੇਰੇ ਗੱਲਬਾਤ ਕਰਦੇ ਹਾਂ ਸਾਡੇ ਪੱਤਰਕਾਰ ਪਰਵੇਜ਼ ਸੰਧੂ ਦੇ ਨਾਲ। ਪਰਵੇਜ਼, ਤਾਰੀਫ ਕਰਨੀ ਪਏਗੀ ਆਰ ਅਸ਼ਵਿਨ ਦੀ।
ਜੀ ਬਿਲਕੁਲ ਨਵਦੀਪ, ਜੇਕਰ ਪਹਿਲੇ ਦਿਨ ਦੀ ਖੇਡ ਦੀ ਗੱਲ ਕੀਤੀ ਜਾਏ, ਜਿਸ ਅੰਦਾਜ਼ ਦੇ ਨਾਲ ਟੀਮ ਇੰਡੀਆ ਨੇ ਪਹਿਲੇ ਦਿਨ ਲਾਜਵਾਬ ਪ੍ਰਦਰਸ਼ਨ ਕਰਕੇ ਵਿਖਾਇਆ, ਕਹਿਣਾ ਹੋਏਗਾ ਕਿ ਟੀਮ ਇੰਡੀਆ ਇੱਕ ਵਾਰ ਫੇਰ ਤੋਂ ਮੈਚ ਜਿੱਤਣ ਦੀ ਮੁੱਖ ਦਾਅਵੇਦਾਰ ਬਣ ਗਈ ਹੈ। ਲਾਜਵਾਬ ਅੰਦਾਜ਼ ਦੇ ਵਿੱਚ ਆਰ ਅਸ਼ਵਿਨ ਨੇ ਟੀਮ ਇੰਡੀਆ ਨੂੰ ਬਹੁਤ ਹੀ ਸਟਰੋਂਗ ਪੋਜੀਸ਼ਨ ਦੇ ਵਿੱਚ ਪਹੁੰਚਾ ਦਿੱਤਾ ਪਹਿਲੇ ਦਿਨ ਦੀ ਖੇਡ ਖਤਮ ਹੋਣ ਤੱਕ। ਜਿੱਥੇ ਕਹਿਣਾ ਹੋਏਗਾ ਆਰ ਅਸ਼ਵਿਨ ਨੇ ਗੇਂਦਬਾਜ਼ੀ ਛੱਡੀ ਸੀ ਐਂਟੀਗੁਆ ਟੈਸਟ ਦੇ ਵਿੱਚ, ਕਿੰਗਸਟਨ ਟੈਸਟ ਦੇ ਵਿੱਚ ਬਿਲਕੁਲ ਉਸੇ ਜਗ੍ਹਾ ਤੋਂ ਆਰ ਅਸ਼ਵਿਨ ਨੇ ਗੇਂਦਬਾਜ਼ੀ ਦੀ ਸ਼ੁਰੂਆਤ ਕੀਤੀ ਹੈ। ਐਸੀ ਵਿਕਟ ਦੇ ਉੱਤੇ ਪੰਜ ਵਿਕਟ ਹਾਸਲ ਕੀਤੇ ਜੋ ਸਪਿਨ ਗੇਂਦਬਾਜ਼ਾਂ ਲਈ ਨਹੀਂ ਬਲਕਿ ਤੇਜ਼ ਗੇਂਦਬਾਜ਼ਾਂ ਦੇ ਲਈ ਅੱਛੀ ਮੰਨੀ ਜਾ ਰਹੀ ਸੀ। ਇਸ ਤਰ੍ਹਾਂ ਲੱਗ ਰਿਹਾ ਸੀ ਕਿ ਸ਼ਾਇਦ ਇਸ ਵਿਕਟ ਦੇ ਉੱਤੇ ਸਪਿਨ ਗੇਂਦਬਾਜ਼ ਬਹੁਤ ਘੱਟ ਇਫੈਕਟਿਵ ਹੋਣਗੇ ਅਤੇ ਜੋ ਤੇਜ਼ ਗੇਂਦਬਾਜ਼ ਆ ਉਹ ਬਹੁਤ ਜ਼ਿਆਦਾ ਇਫੈਕਟਿਵ ਰਹਿਣਗੇ। ਹਾਲਾਂਕਿ ਤਾਰੀਫ ਕਰਨੀ ਹੋਏਗੀ ਤੇਜ਼ ਗੇਂਦਬਾਜ਼ਾਂ ਦੀ ਵੀ, ਉਹਨਾਂ ਨੇ ਵੀ ਅੱਛੀਆਂ ਵਿਕਟਾਂ ਲਈਆਂ, ਅੱਛੀ ਗੇਂਦਬਾਜ਼ੀ ਕੀਤੀ, ਅੱਛੇ ਸਪੈਲਸ ਕਰਵਾਏ, ਜਿਸ ਦੇ ਨਾਲ ਬਹੁਤ ਜ਼ਿਆਦਾ ਪ੍ਰੈਸ਼ਰ ਬਣਿਆ ਰਿਹਾ ਵੈਸਟ ਇੰਡੀਜ਼ ਦੀ ਟੀਮ ਤੇ। ਪਰ ਜੋ ਪੂਰਾ ਓਵਰਆਲ ਸਿਨੈਰੀਓ ਬਣਿਆ ਹੋਇਆ ਸੀ ਕਿ ਆਰ ਅਸ਼ਵਿਨ ਇੱਕ ਵਾਰ ਫੇਰ ਤੋਂ ਟੀਮ ਇੰਡੀਆ ਦਾ ਹੀਰੋ ਬਣ ਕੇ ਉੱਭਰਿਆ। ਵੈਸਟ ਇੰਡੀਜ਼ ਦੀ ਪਹਿਲੀ ਪਾਰੀ ਦੇ ਦੌਰਾਨ ਲਾਜਵਾਬ ਅੰਦਾਜ਼ 'ਚ ਗੇਂਦਬਾਜ਼ੀ ਕਰਵਾਈ ਭਾਰਤੀ ਗੇਂਦਬਾਜ਼ ਆਰ ਅਸ਼ਵਿਨ ਨੇ। ਇਸ ਤੋਂ ਇਲਾਵਾ ਜੋ ਦਿਨ ਦਾ ਖੇਡ ਖਤਮ ਹੋਣ ਤੱਕ ਲੋਕੇਸ਼ ਰਾਹੁਲ ਨੇ ਜਿਸ ਅੰਦਾਜ਼ ਦੇ ਨਾਲ ਬੱਲੇਬਾਜ਼ੀ ਕੀਤੀ ਹੈ ਉਹ ਵੀ ਲਾਜਵਾਬ ਸੀ। ਲੋਕੇਸ਼ ਰਾਹੁਲ ਪਚੱਤਰ ਰਨ ਬਣਾ ਕੇ ਨਾਬਾਦ ਸੀ ਅਤੇ ਵੈਸਟ ਇੰਡੀਜ਼ ਸਿਰਫ ਇੱਕ ਸੌ ਛਿਆਨਵੇਂ ਰਨ ਤੇ ਢੇਰ ਹੋਣ ਤੋਂ ਬਾਅਦ ਭਾਰਤ ਦੇ ਜ਼ਿਆਦਾ ਵਿਕਟ ਹਾਸਲ ਕਰਨ 'ਚ ਨਾਕਾਮ ਰਹੀ। ਉਹਦਾ ਕਾਰਨ ਹੀ ਇਹ ਸੀ ਕਿ ਲੋਕੇਸ਼ ਰਾਹੁਲ ਨੇ ਸ਼ੁਰੂਆਤ ਤੋਂ ਹੀ ਅਟੈਕਿੰਗ ਮੋਡ 'ਚ ਕ੍ਰਿਕਟ ਖੇਡਿਆ, ਉਹਨਾਂ ਨੇ ਕਿਸੇ ਵੀ ਗੇਂਦਬਾਜ਼ ਨੂੰ ਸੈਟਲ ਹੋਣ ਦਾ ਮੌਕਾ ਨਹੀਂ ਦਿੱਤਾ ਤੇ ਜੇਕਰ ਗੇਂਦਬਾਜ਼ੀ ਦੇ ਵਿੱਚ ਆਰ ਅਸ਼ਵਿਨ ਦਾ ਪ੍ਰਦਰਸ਼ਨ ਲਾਜਵਾਬ ਸੀ ਤਾਂ ਬੱਲੇਬਾਜ਼ੀ ਦੇ ਵਿੱਚ ਕੁਝ ਵੈਸਾ ਹੀ ਪ੍ਰਦਰਸ਼ਨ ਲੋਕੇਸ਼ ਰਾਹੁਲ ਨੇ ਵੀ ਕਰਕੇ ਦਿਖਾਇਆ।
ਜੀ ਧੰਨਵਾਦ ਪਰਵੇਜ਼ ਗੱਲਬਾਤ ਦੇ ਲਈ।